ਅਰੇ ਹਟ ਜਾ ਤਾਊ ਪਾਛੇ ਨੇ।
ਮਤਲਬ ਤੁਹਾਡਾ ਵੀ ਫਿਰ ਜਿਹੜਾ ਪਾਣੀ ਪੂਣੀ ਦਾ ਕੋਈ ਰੌਲਾ, ਤੁਸੀਂ ਵੀ ਉਧਰ ਹੋਗੇ ਫਿਰ ਸਾਡੇ ਵਾਲੇ ਪਾਸੇ? ਇੱਕ ਸਟੈਂਡ ਸਪਸ਼ਟ ਕਰੋ।
ਤੁਸੀਂ 4 ਲੀਟਰ ਵੱਧ ਪੀ ਜਾਓਗੇ ਤਾਂ ਸਾਨੂੰ ਘੱਟ ਮਿਲ ਜੇ ਤਾਂ ਵੀ ਕੋਈ ਗੱਲ ਨਹੀਂ।
ਨਹੀਂ, ਪਰ ਕਲਾਕਾਰ ਤਾਂ ਗੀਤਾਂ ਦੇ ਵਿੱਚ ਕਹਿੰਦੇ ਆ ਵੀ ਜੱਟ ਦੀ ਚੜ੍ਹਾਈ ਬਹੁਤ ਆ, ਜੱਟ ਨੂੰ ਤਾਂ ਕਿਸੇ ਚੀਜ਼ ਦੀ ਫਿਕਰ ਨਹੀਂ, ਟੈਨਸ਼ਨ ਨਹੀਂ, ਉਹ ਤਾਂ ਮੌਜਾਂ ਕਰਦਾ।
ਬਾਈ।
ਐਂ ਆ ਹੁੱਕਾ ਜਿਹਾ ਵੀ ਐਂ ਲੱਗਿਆ ਹੁੰਦਾ ਉਹ, ਤੁਸੀਂ ਤਾਂ ਨਹੀਂ ਪੀਤਾ ਪੂਤਾ ਕਦੇ?
ਜਿੱਥੇ ਹੁੱਕਾ ਹੋਊਗਾ ਨਾ, ਉੱਥੇ ਬੰਦੇ ਹੋਣਗੇ।
ਅੱਛਾ।
ਜਿੱਥੇ ਹੁੱਕਾ ਨਹੀਂ, ਉੱਥੇ ਬੰਦੇ ਨਹੀਂ ਬਹਿੰਦੇ।
ਉਧਰ ਵਿਆਹ ਵੀ ਬਾਈ ਬਹੁਤ ਮਤਲਬ ਹੁੰਦੇ ਆ, ਜਿਵੇਂ ਮੈਂ ਦੇਖਦਾ ਹੁੰਨਾ ਵੀ ਪ੍ਰਾਂਤਾਂ 'ਚ ਭਰ ਭਰ ਕੇ ਪੈਸੇ ਦਿੰਦੇ ਆ, ਬਹੁਤ ਪੈਸਾ ਹਰਿਆਣੇ ਵਾਲਿਆਂ ਕੋਲ। ਪਰ ਤੁਹਾਡੇ ਦਾਦਾ ਜੀ ਕਵਿਸ਼ਰੀ ਕਰਦੇ ਸੀ, ਸਿੱਖੀਜ਼ਮ ਦੇ ਨਾਲ ਜੁੜੇ ਸੀ, ਪਰ ਤੁਹਾਡੇ ਮਨ ਦੇ ਵਿੱਚ ਨਹੀਂ ਆਇਆ ਵੀ ਕਦੇ ਪੱਗ ਬੰਨ੍ਹ ਕੇ ਗਾਇਕੀ ਵਾਲੇ ਪਾਸੇ ਆਇਆ ਜਾਵੇ?
ਹਾਂਜੀ ਹਾਂਜੀ ਹਾਂਜੀ।
ਇਹ ਬਹੁਤ ਕਹਿੰਦੇ ਆ ਵੀ ਜਿਹੜੇ ਬਾਹਰੋਂ ਆਉਂਦੇ ਆ ਕਲਾਕਾਰ, ਉਹਨਾਂ ਕੋਲੇ ਬੜੇ ਪੈਸੇ ਹੁੰਦੇ ਆ, ਇੱਧਰ ਫਿਰ ਉਹ ਛਿੱਲ ਪਟਾ ਕੇ ਜਾਂਦੇ ਆ ਚੰਗੇ।
ਪਰਫਾਰਮ ਸੋਲੋ ਕਰਦਾ, ਉਹ ਡੂਇਟ ਨਹੀਂ ਕਰਦਾ ਮੈਂ।
ਯਾਰ ਜਿਹੜੇ ਬਾਹਰੋਂ ਆਉਂਦੇ ਆ ਮਾਈਕ ਸਾਹਮਣੇ ਬਹੁਤ ਕਹਿੰਦੇ ਅਸੀਂ ਪੰਜਾਬ ਨਾਲ ਮੋਹ ਆ, ਫਿਰ ਪੰਜਾਬ ਛੱਡਦੇ ਕਿਉਂ ਆ ਜੇ ਇੰਨਾ ਹੀ ਮੋਹ ਆ ਤਾਂ? ਦੂਜਾ ਵੀ ਚੱਲਦਾ ਮਾਲ ਜਿਹੜਾ ਬਾਰਡਰੋਂ ਪਾਰ ਵਾਲਾ ਕੰਮ, ਉਧਰ ਵੀ ਕਦੇ ਕਿਸੇ ਨੇ ਕਿਹਾ ਵੀ ਯਾਰ ਕਲਾਕਾਰ ਹੋ, ਤੁਹਾਡੀ ਕਿਹੜਾ ਗੱਡੀ ਕਿਸੇ ਨੇ ਪੁੱਛਣੀ ਆ? ਕਲਾਕਾਰ ਵੀ ਬਹੁਤ ਸ਼ੌਕੀਨ ਹੁੰਦੇ ਆ ਕਾਲੇ ਮਾਲ ਦੇ ਕਿ ਨਹੀਂ?
ਉਹ ਕਈ ਹੁੰਦੇ ਆ, ਉਹ ਰਾਜਸਥਾਨ ਦਾ ਪ੍ਰੋਗਰਾਮ ਉਡੀਕਦੇ ਹੀ ਰਹਿੰਦੇ ਆ, ਕਦੋਂ ਆਊ, ਜਿਵੇਂ ਟਰੱਕ ਡਰਾਈਵਰ ਉਡੀਕਦੇ ਵੀ ਉਧਰ ਗੇੜਾ ਕਦੋਂ ਆਊ। ਆਪਣੇ ਮੋੜਾ ਵੀ ਪਾ
ਪਰ ਬਾਈ ਸਟੂਡੈਂਟਾਂ ਤੇ ਬਹੁਤ ਉੱਥੇ ਜਦੋਂ ਤੁਸੀਂ ਜਾਂਦੇ ਹੋ, ਤੁਸੀਂ ਵੀ ਰਹਿੰਦੇ ਹੋ, ਇਲਜ਼ਾਮ ਲਾਉਂਦੇ ਨੇ ਵੀ ਇਹ ਸਫਾਈ ਨਹੀਂ ਰੱਖਦੇ, ਇਹ ਗੰਦ ਪਾਉਂਦੇ ਨੇ, ਇਹ ਇਦਾਂ ਕਰਦੇ ਨੇ।
ਜੀ।
ਕੀ ਸੱਚੀ ਇੰਨੇ ਮਾੜੇ ਨੇ ਯਾਰ ਪੰਜਾਬੀ ਮੁੰਡੇ?
ਨਹੀਂ ਨਹੀਂ ਬਾਈ ਜੀ, ਮੈਨੂੰ ਤਾਂ ਲੱਗਦਾ ਨਹੀਂ ਐਵੇਂ ਦੀ ਕੋਈ ਗੱਲ ਹੈ। ਜਦੋਂ ਜਿਹੜਾ ਬੱਚਾ +2 ਕਰਕੇ ਗ੍ਰੈਜੂਏਸ਼ਨ ਕਰਕੇ ਗਿਆ, ਅੱਜ ਕੱਲ੍ਹ ਪੜ੍ਹੇ ਲਿਖੇ ਬੱਚੇ ਆ ਸਾਰੇ।
ਹੂੰ
ਜਦੋਂ ਇੱਕ ਬੱਚਾ ਕੋਈ ਸ਼ਰਟ ਟੀ-ਸ਼ਰਟ ਉਹਨੂੰ ਸੋਹਣੀ ਨਾ ਲੱਗੇ ਜਾਂ ਉਹ ਪ੍ਰੈਸ ਨਾ ਹੋਵੇ, ਉਹ ਪਾਉਣ ਤੋਂ ਵੀ ਗੁਰੇਜ਼ ਕਰਦਾ ਹੈ, ਤਾਂ ਕੀ ਬੱਚਾ ਉਹ ਇੰਨਾ ਜਿਹੜਾ ਹੈ ਕਿਤੇ ਵੀ ਗੰਦ ਪਾਉਣ ਤੋਂ ਜਾਂ ਸਫਾਈ ਨਾ ਰੱਖਣ ਤੋਂ ਇਹ ਹੋ ਸਕਦਾ ਤੁਹਾਨੂੰ ਵੀ ਇਹ ਗੱਲਾਂ ਹੋ ਸਕਦੀਆਂ?
ਹੂੰ ਹੂੰ ਹੂੰ। ਨਹੀਂ, ਇਹ ਕਿਉਂ ਫਿਰ ਆਪਣਿਆਂ ਨੂੰ ਹੀ ਆਪਣੇ ਜਿਹੜਾ ਭੰਡਣ ਤੇ ਲੱਗੇ ਹੁੰਦੇ ਨੇ? ਆਪ ਦੇ ਹੀ ਪੰਜਾਬੀ ਨੇ ਜਿਹੜੇ ਉਧਰ, ਕਈ ਮੁੰਡਿਆਂ ਦੀਆਂ ਅਸੀਂ ਵੀਡੀਓ ਵੀ ਤੁਸੀਂ ਵੀ ਦੇਖੀਆਂ ਹੋਣੀਆਂ ਵੀ ਉਹ ਪਾਉਂਦੇ ਨੇ, ਕਿਉਂ ਫਿਰ ਉਹ ਪੰਜਾਬੀਆਂ ਨੂੰ ਫਿਰ ਪੰਜਾਬੀ ਆ ਤੇ ਖੁਸ਼ ਨਹੀਂ ਹੈਗੀ ਇਹ ਗੱਲ ਰਾਜ?
ਜੀ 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 ਬਾਈ, ਬਿਲਕੁਲ ਹੈਗੀ ਹੈ ਗੱਲ। ਮੈਂ ਵੀ ਕਾਰਨ ਇਹੀ ਹੈ ਕਿ ਜਦੋਂ ਤੁਸੀਂ ਚਲੇ ਜਾਂਦੇ ਹੋ, 10-20 ਸਾਲ ਲਾ ਕੇ ਸੈੱਟ ਹੋ ਜਾਂਦੇ ਹੋ, ਤੁਹਾਨੂੰ ਤੁਸੀਂ ਲੱਗਦਾ ਕਿ ਯਾਰ ਆਪਾਂ ਇਹਨਾਂ ਤੋਂ ਕੀ ਲੈਣਾ ਹੁਣ, ਹੈ ਨਾ? ਤੁਹਾਡੀ ਸੋਚ ਉਹ ਜਿਹੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਉੱਥੇ ਅਸੀਂ ਗਲਤ ਹੋ ਜਾਂਦੇ ਹਾਂ ਨਾ। ਉੱਥੇ ਇਹ ਦਿਨ ਭੁੱਲ ਜਾਂਦੇ ਕਿ ਸਾਡਾ ਵੀ ਕੋਈ ਪਹਿਲਾ ਦਿਨ ਸੀ, 20 ਸਾਲ ਪਹਿਲਾਂ ਸਾਡਾ ਵੀ ਕੋਈ ਪਹਿਲਾ ਦਿਨ ਸੀ, ਅਸੀਂ ਵੀ ਕਿਰਾਏ 'ਤੇ ਰਹਿੰਦੇ ਸੀ, ਅਸੀਂ ਵੀ ਕਿਸੇ ਕੋਲੇ ਰੂਮ ਲੈਣ ਵਾਸਤੇ ਗਏ ਸੀ।
ਹੂੰ ਹੂੰ
ਖਾਸ ਕਰਕੇ ਉੱਥੇ ਵੱਡੀ ਦਿੱਕਤ ਆਉਂਦੀ ਜਿਨ੍ਹਾਂ ਦੇ ਬੱਚਿਆਂ ਨੂੰ ਰੂਮ ਹੀ ਨਹੀਂ ਦਿੰਦੇ। ਲੈ ਇਹ ਨਵਾਂ ਹੀ ਚੀਜ਼ ਦੇਖੀ ਹੈ ਲੈ ਕਿ ਤੁਹਾਡੇ ਬੱਚੇ ਨਹੀਂ ਹੈਗੇ।
ਹੂੰ। ਅੱਛਾ।
ਉਹ ਲੋਕ ਮੈਂ ਕਹਿੰਦਾ ਇਨਸਾਨੀਅਤ ਤੋਂ ਮੁਨਕਰ ਹੋ ਜਾਂਦੇ ਆ।
ਹੂੰ। ਤੁਹਾਡੇ ਨਾਲ ਹੋਏ ਵਾਕਿਆ ਇਦਾਂ ਦੇ?
ਮੈਂ ਕਹਿੰਦਾ ਆਮ ਹੀ ਅਸੀਂ, ਮੇਰੇ ਤਾਂ ਚਲੋ ਨਹੀਂ, ਪਰ ਮੈਂ ਫਰੈਂਡ ਸਰਕਲ ਦੇ ਵਿੱਚ ਆਮ ਹੀ ਗੱਲਾਂ ਦੇਖਣ ਸੁਣਨ ਨੂੰ ਮਿਲਦੀਆਂ ਉੱਥੇ, ਕਿਉਂਕਿ ਉੱਥੇ ਲੰਮਾ ਟਾਈਮ ਮੈਂ ਰਹਿੰਦਾ ਉੱਥੇ, ਤਾਂ ਆਮ ਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਉੱਥੇ।
ਹੂੰ। ਇੱਕ ਨਾ ਕੁੜੀਆਂ ਤੇ ਬਹੁਤ ਇਲਜ਼ਾਮ ਲੱਗਦਾ, ਪਤਾ ਨਹੀਂ ਉਹ ਅਕਸਰ ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖਦੇ ਹਾਂ ਊਂ ਵੀ ਕੁੜੀਆਂ ਡਸਟਬੀਨਾਂ 'ਚ ਚੂੜੇ ਸਿੱਟ ਜਾਂਦੀਆਂ ਨੇ, ਉੱਥੇ ਜਾਂਦੇ ਸਾਰੀ ਹੋਰ ਵਿਆਹ ਕਰਾ ਲੈਂਦੀਆਂ ਨੇ, ਕਿਉਂਕਿ ਪੰਜਾਬ ਦੀਆਂ ਕੁੜੀਆਂ ਅਣਖਾਂ ਦੇ ਵਿੱਚ ਪਲੀਆਂ ਹੁੰਦੀਆਂ ਨੇ।
ਜੀ ਜੀ,
ਕੀ ਇਦਾਂ ਹੁੰਦਾ ਅਕਸਰ?
ਹੁੰਦਾ ਬਾਈ ਜੀ, ਹੁੰਦਾ।
ਹੁੰਦਾ ਉਹਦੇ ਵਿੱਚ ਥੋੜ੍ਹਾ ਜਿਹਾ ਪਰਿਵਾਰ ਵੀ ਆਪਣਾ ਕਸੂਰਵਾਰ ਹੁੰਦਾ।
ਹੂੰ
ਜਦੋਂ ਆਪਾਂ ਕਿਸੇ ਚੀਜ਼ ਨੂੰ ਪਾਉਣ ਦੇ ਲਈ ਕੋਈ ਗਲਤ ਰਸਤਾ ਚੁਣਦੇ ਹਾਂ, ਤਾਂ ਅੱਗੇ ਜਾ ਕੇ ਤਾਂ ਫਿਰ ਬੱਚੇ ਨੇ ਉਹੀ ਕਰਨਾ ਨਾ ਜਿਹੜਾ ਉਹਨੂੰ ਸਿਖਾ ਕੇ ਭੇਜਿਆ, ਜਿਹੜੀ ਚਾਬੀ ਭਰ ਕੇ ਤੋਰੀ ਹੈ, ਤਾਂ ਉਹੀ ਉਹੀ ਕੁਛ ਕਰਨਾ ਬੱਚੇ ਨੇ ਤਾਂ ਜਾ ਕੇ ਜੇ।
ਹੂੰ ਹੂੰ ਅੱਛ, ਪੈਸਿਆਂ ਪਿੱਛੇ ਹੋ ਰਿਹਾ ਸਾਰਾ ਕੁਝ,
ਹਾਂ, ਕਿਤੇ ਨਾ ਕਿਤੇ ਬਈ ਪੈਸਿਆਂ ਲਈ ਹੋ ਰਿਹਾ,
ਪੈਸਿਆਂ ਲਈ ਜਾਂ ਆਪਣਿਆਂ ਨੂੰ ਬਾਹਰ ਭੇਜਣ ਦੇ ਲਈ।
ਆਪਣਿਆਂ ਨੂੰ ਬਾਹਰ ਭੇਜਣ ਲਈ। ਤੁਸੀਂ ਦੇਖ ਹੀ ਰਹੇ ਹੋ ਕਿਹੋ ਜਿਹੇ ਕਿਹੋ ਜਿਹੇ ਰਿਸ਼ਤੇ 'ਚ ਵਿਆਹ ਕਰ ਦਿੰਦੇ ਆ ਤੇ ਮਸਲਾ ਬਾਹਰ।
ਅੱਛਾ, ਤੁਹਾਡੇ ਸਾਹਮਣੇ ਵੀ ਕੋਈ ਕੇਸ ਆਇਆ, ਜਿਵੇਂ ਅੱਜ ਕੱਲ੍ਹ ਖਬਰਾਂ 'ਚ ਵੀ ਬਹੁਤ ਹੁੰਦਾ ਵੀ 70 ਸਾਲ ਦੇ ਬਾਬੇ ਦੇ ਨਾਲ ਕੁੜੀ ਵਿਆਹ ਦਿੰਦੇ ਆ ਬਾਹਰ ਵਾਲੇ, ਇਦਾਂ ਦੇ ਤੁਹਾਡੇ ਸਾਹਮਣੇ ਵੀ ਕੁਝ ਨਜ਼ਰ ਪਏ ਬੰਦੇ?
ਹਾਂ, ਬਿਲਕੁਲ ਪਏ ਆ, ਬਿਲਕੁਲ ਹੈਗੇ ਐਵੇਂ, ਬਿਲਕੁਲ ਹੈਗੇ।
ਹੂੰ
ਉਮਰ ਦਾ ਫਰਕ ਨਹੀਂ ਦੇਖਦੇ ਤੁਸੀਂ, ਮਤਲਬ ਇੱਕ ਹੈ ਕਿ ਬਾਹਰ ਵਗ ਜੇ, ਬਸ ਅਸੀਂ ਪਹੁੰਚ ਜਾਈਏ ਇੱਕ ਵਾਰੀ।
ਹੂੰ।